ਫਿਰ ਤੁਸੀਂ ਅੰਮ੍ਰਿਤ ਕਦੋਂ ਛਕਿਆ ਜੀ? ਗੁਰੂ ਵਾਲੇ ਪਾਸੇ ਕਦੋਂ ਲੱਗੇ, ਜਾਂ ਫੈਮਿਲੀ 'ਚ ਐਨਵਾਇਰਮੈਂਟ ਇਦਾਂ ਦਾ ਸੀਗਾ?
ਹਾਂਜੀ, ਅੰਮ੍ਰਿਤ ਮੈਂ 2021 ਦੇ ਮਤਲਬ ਸਟਾਰਟ ਮੈਂ ਮਤਲਬ ਬਾਣੀ ਪੜ੍ਹਨੀ ਸ਼ੁਰੂ ਕੀਤੀ ਸੀ। ਕੁਛ ਆਪਦੇ ਨਿੱਜੀ ਸਵਾਰਥ ਲਈ ਮੈਂ ਗੁਰਬਾਣੀ ਨਾਲ ਜੁੜੀ ਸੀ। ਜਿਵੇਂ ਹਰੇਕ ਬੰਦਾ ਹੀ, ਤੁਹਾਨੂੰ ਪਤਾ ਹੀ, ਹਰੇਕ ਬੰਦਾ ਮਤਲਬ ਕਿ ਗੁਰੂ ਕਰਕੇ ਤਾਂ ਗੁਰਬਾਣੀ ਨਾਲ ਜੁੜਦਾ ਨਹੀਂ, ਸਾਡਾ ਗੁਰੂ ਆ, ਆਪਦੇ ਕਿਸੇ ਨਿੱਜੀ ਸਵਾਰਥ ਲਈ ਜੁੜਦਾ। ਮੈਂ ਵੀ ਆਪਦੇ ਨਿੱਜੀ ਸਵਾਰਥ ਲਈ ਗੁਰਬਾਣੀ ਨਾਲ ਜੁੜੀ। ਤਾਂ ਹੋਇਆ ਕਿ ਵਾਹਿਗੁਰੂ ਜੀ ਨੂੰ ਸ਼ਾਇਦ ਇਹੀ ਮਨਜ਼ੂਰ ਸੀਗਾ, ਹਨਾ। ਤੇ ਮੈਂ ਚਾਹੁੰਦੀ ਸੀ ਕੁਝ ਹਾਸਲ ਕਰਨਾ, ਜੋ ਮੈਂ ਚਾਹੁੰਦੀ, ਮਤਲਬ ਦੱਸ ਹੀ ਦੇ, ਮੈਂ ਬਾਹਰ ਜਾਣਾ ਚਾਹੁੰਦੀ ਸੀ। ਦੋ ਤਿੰਨ ਵਾਰੀ ਮੇਰੀ ਰਿਫਿਊਜ਼ਲ ਆ ਗਈ ਤੇ ਮੈਂ ਫਿਰ ਮਤਲਬ ਬੈਠ ਗਈ ਪਾਠ ਕਰਨ ਵਾਸਤੇ। ਮੈਂ ਕਿਹਾ ਵੀ ਮੈਂ ਬਾਹਰ ਜਾਣਾ ਹੀ ਜਾਣਾ, ਕਿਸੇ ਕੀਮਤ ਤੇ ਵੀ ਜਾਣਾ। ਤੇ ਮੈਨੂੰ ਘਰਦਿਆਂ ਨੇ ਕਿਹਾ ਵੀ ਤੂੰ ਨਹੀਂ ਮਤਲਬ ਹਨਾ, ਜੇ ਤੇਰੇ ਕੋਲ ਜੌਬ ਹੈਗੀ ਹੈ, ਤੈਨੂੰ ਕੀ ਲੋੜ ਆ ਜਾਣ ਦੀ। ਬਟ ਮੇਰੇ ਜਨੂੰਨ ਸੀਗਾ ਵੀ ਮੈਂ ਬਾਹਰ ਜਾਣਾ ਤੇ ਪਾਠ ਕਰਨ ਲੱਗ ਗਈ ਮੈਂ। ਤੇ ਘਰਦਿਆਂ ਨੇ ਮਤਲਬ ਕਿ ਸਾਡੇ ਕੋਈ ਇੰਨਾ ਵਧੀਆ ਐਨਵਾਇਰਮੈਂਟ ਨਹੀਂ ਸੀਗਾ ਵੀ ਸਾਰੇ ਮਤਲਬ ਜੁੜੇ ਹੋਣ ਸਿੱਖੀ ਨਾਲ ਜਾਂ ਸਾਰਿਆਂ ਨੇ ਅੰਮ੍ਰਿਤ ਛਕਿਆ ਹੋਵੇ। ਤਾਂ ਮੈਨੂੰ ਕੱਲੀ ਨੂੰ ਇਹ ਚਲੋ ਇੱਕ ਵਿਧ ਬਣਾਤੀ ਪ੍ਰਮਾਤਮਾ ਨੇ ਤੇ ਮੈਂ ਮਤਲਬ ਬੈਠ ਜਾਂਦੀ ਪਾਠ ਕਰਨ ਵਾਸਤੇ। ਤੁਸੀਂ ਯਕੀਨ ਕਰੋਗੇ, ਮੈਨੂੰ ਉਦੋਂ ਇਹ ਵੀ ਨਹੀਂ ਪਤਾ ਸੀਗਾ ਵੀ ਰਹਿਰਾਸ ਬਾਣੀ ਜਿਹੜੀ ਸ਼ਾਮ ਦੀ ਬਾਣੀ ਹੈ। ਮੈਂ ਨਾ ਮਤਲਬ ਕਿ ਵੀ ਹਾਸਲ ਕਰਨ ਦੀ ਮਾਰੀ, ਕਿਸ ਮਤਲਬ ਬਾਹਰ ਜਾਣ ਦੀ ਮਾਰੀ, ਮੈਂ ਜੇ ਗੁਟਕਾ ਸਾਹਿਬ ਚੱਕ ਲਈ ਨਿਤਨੇਮ ਦਾ, ਜਿੰਨੀਆਂ ਸਾਰੀਆਂ ਬਾਣੀਆਂ ਪੜ੍ਹ ਕੇ ਉੱਠਣਾ। ਹਾਂ, ਸਾਰੀਆਂ ਬਾਣੀਆਂ ਪੜ੍ਹਦੀ। ਤੇ ਜਦੋਂ ਮੈਂ ਪੜ੍ਹਦੀ ਨਾ ਤੇ ਮੈਨੂੰ ਐ ਲੱਗਦਾ ਵੀ ਹਾਏ, ਇਹ ਤਾਂ ਮੁੱਕਦੀਆਂ ਹੀ ਨਹੀਂ। ਜਪਜੀ ਸਾਹਿਬ ਵੀ ਇੰਨਾ ਵੱਡਾ ਲੱਗਦਾ, ਜਾਪ ਸਾਹਿਬ ਉਦੋਂ ਮੈਂ ਜਦੋਂ ਪਹਿਲੀ ਵਾਰ ਉਹ ਪੜ੍ਹਿਆ, ਮੈਨੂੰ ਐ ਲੱਗਿਆ ਵੀ ਇਹ ਕਿੱਦਾਂ ਦੀ ਬਾਣੀ ਆ, ਹਨਾ।
ਪਹਿਲਾਂ ਪਹਿਲਾਂ ਨਾ ਆਹ ਔਖਾ ਲੱਗਦਾ ਜਾਪ ਸਾਹਿਬ ਵੀ ਘੰਟੇ ਡੇਢ ਘੰਟੇ ਹੌਲੀ ਹੌਲੀ ਫਿਰ ਜਦੋਂ ਤੁਸੀਂ ਪ੍ਰੈਕਟਿਸ ਕਰਦੇ
ਬਹੁਤ ਔਖਾ ਲੱਗਦਾ, ਫਲੋ ਫਿਰ ਜਦੋਂ ਕੰਠ ਹੋ ਜਾਂਦੀ ਹੈ ਬਾਣੀ, ਸਹਿਜੇ ਹੀ ਜ਼ੁਬਾਨ ਤੇ ਆਉਣ ਲੱਗ ਜਾਂਦੀ ਹੈ। ਇਸ ਤਰ੍ਹਾਂ ਕਰਕੇ ਫਿਰ ਲੋਕਡਾਊਨ ਲੱਗ ਗਿਆ। ਉਸ ਸਮੇਂ ਵਾਹਿਗੁਰੂ ਜੀ ਨੇ ਬਹੁਤ ਸੇਵਾ ਲਈ, ਮਤਲਬ ਕਿ 8-8 9-9 ਘੰਟੇ ਮੇਰਾ ਚੌਂਕੜਾ ਹੁੰਦਾ ਸੀਗਾ। ਹਾਂਜੀ, ਕਿਉਂਕਿ ਉਦੋਂ ਫ੍ਰੀ ਸੀਗੇ, ਇੱਕ ਉਦੋਂ ਬਿਮਾਰੀ ਦਾ ਭੈ ਸੀਗਾ ਵੀ ਕੁਝ ਹੋ ਨਾ ਜਾਵੇ। ਉਦੋਂ ਵਾਹਿਗੁਰੂ ਜੀ ਦੀ ਬੜੀ ਕਿਰਪਾ ਹੋਈ। ਦੇਖੋ, ਗੁਰਬਾਣੀ ਨੇ ਤਾਂ ਵਰਤਣਾ ਹੀ ਹੈ, ਚਾਹੇ ਆਪਾਂ ਕਿਸੇ ਲਾਲਚ ਲਈ ਲਾਈਏ ਲੱਗੀਏ ਜਾਂ ਅਸੀਂ ਕਿਸ ਤਰ੍ਹਾਂ ਵੀ ਲੱਗੀਏ, ਜਦੋਂ ਅਸੀਂ ਗੁਰਬਾਣੀ ਸਾਡੇ ਅੰਦਰ ਜਾਊਗੀ, ਸਾਡੇ ਬਦਲਾਵ ਜ਼ਰੂਰੀ ਆ, ਹੋਣੇ ਹੀ ਹੋਣੇ ਆ ਉਹ। ਤੇ ਐਸੀ ਵਾਹਿਗੁਰੂ ਜੀ ਦੀ ਕਿਰਪਾ ਹੋਈ, ਫਿਰ ਮਤਲਬ ਉਧਰੋਂ ਮਤਲਬ ਸਬਰ ਦੇਤਾ ਪਰਮਾਤਮਾ ਨੇ। ਵੀਜ਼ਾ ਵੀ ਨਹੀਂ ਲੱਗਿਆ, ਪੈਸੇ ਵੀ ਚਾਹੇ ਡੁੱਬ ਗਏ ਤੇ ਪਰ ਸਬਰ ਆ ਗਿਆ ਵੀ ਚਲੋ ਸਮਝ ਆ ਗਈ ਵੀ ਵਾਹਿਗੁਰੂ ਜੀ ਨੂੰ ਇਹ ਨਹੀਂ ਮਨਜ਼ੂਰ ਸੀਗਾ, ਮੇਰਾ ਜਾਣਾ ਨਹੀਂ ਲਿਖਿਆ ਸੀਗਾ ਬਾਹਰ। ਤਾਂ ਫਿਰ ਮਤਲਬ ਕਿ ਇਸ ਤਰ੍ਹਾਂ ਕਰਕੇ ਜੀਵਨ ਦੇ ਵਿੱਚ ਬਦਲਾਵ ਆ ਗਿਆ ਟੋਟਲੀ। ਪਹਿਲਾਂ ਮੇਰਾ ਜੀਵਨ ਮਤਲਬ ਕਿ ਜਿੱਦਾਂ ਕੁੜੀਆਂ ਹੁੰਦੀਆਂ, ਸਿਰ ਤੇ ਚੁੰਨੀ ਵੀ ਨਹੀਂ ਲੈਣੀ ਵੀ ਟੌਰ ਕੱਢ ਕੇ ਸਕੂਲ ਜਾਣਾ ਆ, ਫੈਸ਼ਨ ਜੇ ਕਰਨੇ ਹਨਾ, ਉਦਾਂ ਦਾ ਜੀਵਨ ਸੀਗਾ। ਤੇ ਜਦੋਂ ਗੁਰਬਾਣੀ ਨਾਲ ਜੁੜ ਗਏ, ਸਹਿਜ ਆ ਗਿਆ, ਨਿਮਰਤਾ ਆ ਗਈ। ਕ੍ਰੋਧ ਬਹੁਤ ਜ਼ਿਆਦਾ ਆਉਂਦਾ ਸੀਗਾ। ਹਾਂ, ਤੇ ਉਹ ਸਾਰਾ ਮਤਲਬ ਸਹਿਜ ਹੋ ਗਿਆ ਸਾਰਾ ਕੁਝ, ਸਿਸਟਮ ਹੀ ਚੇਂਜ ਕਰਤਾ ਬਾਣੀ ਨੇ ਸਾਰਾ। ਫਿਰ ਮਨ ਨੂੰ ਐ ਲੱਗਿਆ ਵੀ ਮੈਂ ਗੁਰੂ ਗੋਬਿੰਦ ਸਿੰਘ ਜੀ ਨਾਲ ਜ਼ਿਆਦਾ ਜੁੜੀ ਹੋਈ ਆ ਤੇ ਮੈਨੂੰ ਐਂ ਲੱਗਦਾ ਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਵੀ ਤੁਸੀਂ ਅੰਮ੍ਰਿਤ ਛਕੋ, ਹਨਾ, ਸਿੰਘ ਸਜੋ।
ਅੱਛਾ, ਤੁਸੀਂ ਅੰਮ੍ਰਿਤ ਨਹੀਂ ਛਕਿਆ?
ਨਹੀਂ, ਮੈਂ ਅੰਮ੍ਰਿਤ ਨਹੀਂ ਛਕਿਆ ਸੀਗਾ ਉਦੋਂ। ਤੇ ਮੈਂ ਸੋਚਦੀ ਵੀ
ਉਦੋਂ ਫਿਰ ਕਿਸੇ ਨੇ ਕਿਹਾ ਸੀਗਾ ਵੀ ਤੁਸੀਂ ਵੀ ਬਾਣੀ ਪੜ੍ਹੋ?
ਨਹੀਂ, ਕਿਸੇ ਨੇ ਨਹੀਂ ਕਿਹਾ ਮੈਨੂੰ। ਮੈਂ ਸੰਤ ਮਸਕੀਨ ਜੀ ਨੂੰ ਸੁਣਦੀ ਹੁੰਦੀ ਸੀ ਕਦੇ ਕਦੇ, ਰੇਅਰ ਚਾਂਸ ਸੁਣ ਲਈਦਾ ਸੀ ਕਦੇ ਜਦੋਂ ਵਿਹਲੇ ਬੈਠੇ ਹੁੰਦੇ। ਤਾਂ ਫਿਰ ਮੈਨੂੰ ਜਦੋਂ ਮੈਂ ਦੁਖੀ ਸੀਗੀ ਨਾ ਅੰਦਰੋਂ, ਮੈਨੂੰ ਐਂ ਲੱਗਿਆ ਵੀ ਗੁਰਬਾਣੀ ਕਰ ਸਕਦੇ, ਸੰਤ ਮਸਕੀਨ ਜੀ ਕਹਿੰਦੇ ਵੀ ਗੁਰਬਾਣੀ ਤੋਂ ਵੱਡੀ ਕੋਈ ਪਾਵਰ ਨਹੀਂ, ਅੰਮ੍ਰਿਤ ਵੇਲੇ ਜਾਗਿਆ ਕਰੋ। ਤੇ ਤੁਸੀਂ ਮਤਲਬ ਫਿਰ ਮੈਂ ਉਹਨਾਂ ਨੂੰ, ਉਹਨਾਂ ਦੇ ਮਤਲਬ ਬਾਣੀ ਸੁਣ ਸੁਣ ਕੇ, ਉਹਨਾਂ ਦੀਆਂ ਗੱਲਾਂ ਸੁਣ ਸੁਣ ਕੇ ਗੁਰਬਾਣੀ ਨਾਲ ਜੁੜ ਗਈ। ਤੇ ਦੇਖੋ ਵੀ ਕਿਸੇ ਬੰਦੇ ਦਾ ਕਿੰਨਾ ਭਲਾ ਹੋ ਸਕਦਾ ਜੇ ਅਸੀਂ ਕੋਈ ਗੁਰਬਾਣੀ ਦੀ ਗੱਲ ਸੁਣਦੇ ਹਾਂ, ਹਨਾ, ਸਾਡੇ ਧੁਰ ਅੰਦਰ ਤੱਕ ਉਹ ਜਾਂਦੀ ਹੈ, ਤਾਂ ਸਾਡਾ ਜੀਵਨ ਚੇਂਜ ਹੋ ਜਾਂਦਾ। ਫਿਰ ਉੱਥੋਂ ਮੇਰਾ ਜੀਵਨ ਜਿਹੜਾ ਬਦਲ ਗਿਆ। ਫਿਰ ਮੈਨੂੰ ਲੱਗਿਆ ਵੀ ਮੈਨੂੰ ਅੰਮ੍ਰਿਤ ਛਕਣਾ ਚਾਹੀਦਾ। ਜਦੋਂ ਮੈਂ ਆਪਦੇ ਪਿਤਾ ਦੀ ਗੱਲ ਨਹੀਂ ਮੰਨਦੀ, ਫਿਰ ਮੈਂ ਉਹਨੂੰ ਕਾਹਦਾ ਪਿਆਰ ਕਰਦੀ ਹਾਂ, ਹਨਾ? ਜਿਹਨੂੰ ਅਸੀਂ ਪਿਆਰ ਕਰਦੇ ਹਾਂ, ਉਹਦੀ ਸਾਨੂੰ ਹਰੇਕ ਮਤਲਬ ਗੱਲ ਅਸੀਂ ਮੰਨਦੇ ਆਂਗੇ, ਚਾਹੇ ਨਹੀਂ ਵੀ ਸਹੀ ਹੋਵੇ ਤਾਂ ਵੀ ਮੰਨਦੇ ਹਾਂ। ਤੇ ਫਿਰ ਮੈਨੂੰ ਲੱਗਿਆ ਮੈਨੂੰ ਅੰਮ੍ਰਿਤ ਛਕਣਾ ਚਾਹੀਦਾ। ਮਨ 'ਚ ਖਿਆਲ ਵੀ ਆਇਆ ਵੀ ਵਾਲ ਸਟ੍ਰੇਟ ਕਰਵਾਏ ਹੋਏ ਨੇ ਵੀ, ਹਨਾ, ਸਿਰ ਤੇ ਹਾਂਜੀ ਹਾਂ।
ਕਰਾਏ ਹੋਏ ਸੀ ਤੁਸੀਂ?
ਤੇ ਵੀ ਐਦਾਂ ਕਰਕੇ ਨੇਲ ਪੇਂਟ ਵੀ ਨਹੀਂ ਲਾਉਣੀ ਆ, ਮੇਕਅਪ ਵਗੈਰਾ ਵੀ ਨਹੀਂ ਕਰਨਾ, ਨੱਕ ਕੰਨ ਕੁਛ ਨਹੀਂ ਕਰਨਾ। ਤੇ ਫਿਰ ਮੈਂ ਵੀ ਮਤਲਬ ਹਾਰ ਗਈ ਆਪਦੇ ਗੁਰੂ ਦੇ ਪ੍ਰੇਮ ਅੱਗੇ। ਮੈਂ ਕਿਹਾ ਵੀ ਮੈਂ ਸਭ ਕੁਝ ਛੱਡ ਦੂੰਗੀ। ਫਿਰ ਮੈਂ ਮਤਲਬ ਕਿ ਅੰਮ੍ਰਿਤ ਛਕ ਲਿਆ 2022-23 ਦੇ ਵਿੱਚ ਸ਼ਾਇਦ, ਤੇ 23 ਦੇ ਵਿੱਚ ਸ਼ਾਇਦ ਮੈਂ ਅੰਮ੍ਰਿਤ ਛਕ ਲਿਆ ਸੀ, ਹਾਂਜੀ। ਤੇ ਉਸ ਤੋਂ ਬਾਅਦ ਫਿਰ ਗੁਰੂ ਪਾਤਸ਼ਾਹ ਨੇ ਐਸੀ ਬਖਸ਼ਿਸ਼ ਕੀਤੀ, ਸਾਰਾ ਜੀਵਨ ਬਦਲ ਕੇ ਰੱਖ ਦਿੱਤਾ। ਹੁਣ ਤੁਹਾਡੇ ਸਾਹਮਣੇ ਮੇਰਾ ਜੋ ਵੀ ਸਰੂਪ ਹੈਗਾ।
ਅੱਜ ਕੱਲ ਚਲੋ ਇੱਥੋਂ ਹੀ ਗੱਲ ਸ਼ੁਰੂ ਕਰਦਾ ਨਾ।
ਹਾਂਜੀ।
ਮਤਲਬ ਗੁਰਬਾਣੀ ਬਦਲਾਅ ਕਰਦੀ ਆ ਆਲੇ ਦੁਆਲੇ ਦਾ ਐਨਵਾਇਰਮੈਂਟ। ਚਲੋ ਲੋਕੀ ਜਿਹੇ ਜਿਹੇ ਮਤਲਬ ਚੀਜ਼ 'ਚ ਹੁੰਦੇ ਆ, ਉਹ ਆਪਣੇ ਪੱਧਰ ਤੇ ਹੀ ਸਾਰਾ ਕੁਝ ਸੋਚਦੇ ਆ ਤੇ ਉਦਾਂ ਹੀ ਲੋਕਾਂ ਨੂੰ ਦੇਖਦੇ ਨੇ ਉਹ ਨਾ। ਤੇ ਕਈ ਕਹਿੰਦੇ ਆ ਵੀ ਹੁਣ ਇਹ ਇੰਜੋਏ ਕਰੋ ਆਪਣੀ ਲਾਈਫ ਨੂੰ, ਇਹ ਤਾਂ ਇੱਕ ਵਾਰ ਮਿਲੀ ਆ। ਕਈਆਂ ਦੀ ਫਿਲਾਸਫੀ ਇਹ ਆ ਕਿ ਜੀ ਇੱਕ ਵਾਰੀ ਮਿਲੀ ਆ ਤੇ ਇੱਕ ਵਾਰੀ ਖਾਓ ਪੀਓ ਤੇ ਐਸ਼ ਕਰੋ, ਹਨਾ। ਦੂਜੇ ਜਿਹੜੇ ਥੋੜਾ ਜਿਹਾ ਵੀ ਗੁਰੂ ਵਾਲੇ ਪਾਸੇ ਜਾਂਦੇ ਆ ਤੇ ਉਹ ਸੋਚਦੇ ਆ ਕਿ ਨਹੀਂ, ਇਹ ਮਨੁੱਖਾ ਦੇਹੀ ਜਿਹੜੀ ਆ ਸਾਡੀ, ਉਹ ਹਾਂ ਨਾਮ ਜਪਣ ਦੀ ਤੇ ਮੁਕਤੀ ਦੇ ਵੀ ਜਿਹੜੀ ਇਸੇ ਜਨਮ 'ਚ ਹੁੰਦੀ ਹੈ ਨਾ।
ਹਾਂ ਹਾਂ।
ਤੇ ਹਰ ਇੱਕ ਬੰਦੇ ਦਾ ਅਲੱਗ ਸੋਚ ਹੁੰਦੀ ਹੈ ਨਾ।
ਬਿਲਕੁਲ।
ਉਹ ਜਿਸ ਤਰ੍ਹਾਂ ਦੇ ਪੱਧਰ ਤੇ ਹੈਗਾ ਉਸ ਪੱਧਰ ਦਾ ਹੀ ਉਹ ਸੋਚਦਾ, ਤੇ ਬਾਕੀ ਉਹਨੂੰ ਜਿਹੜੇ ਆਲੇ ਦੁਆਲੇ ਸਰਕਮਸਟੈਂਸਸ ਨੇ ਉਦਾਂ ਦਾ ਬਣਾ ਦਿੰਦੇ ਆ।
ਬਿਲਕੁਲ।
ਅੱਜ ਦੀ ਚਕਾਚੌਂਧ ਦੇ ਵਿੱਚ ਗੁਰੂ ਨਾਲ ਜੁੜਨਾ ਬਹੁਤ ਔਖਾ ਹੈ।
ਬਹੁਤ ਹਾਂਜੀ।
ਗੁਰਬਾਣੀ ਤੇ ਲੜ ਲੱਗਣਾ, ਕਿਉਂਕਿ ਕਲਯੁਗ ਦਾ ਜਿਹੜਾ ਦੌਰ ਆ ਉਹ ਸਿਖਰ ਦੇ ਉੱਤੇ ਹੈਗਾ।
ਬਹੁਤ ਭਿਆਨਕ ਸਮਾਂ ਚੱਲ ਰਿਹਾ। ਹਾਂਜੀ।
ਤੇ
ਇਸੇ ਕਰਕੇ ਵੀ ਆਪਾਂ ਨੂੰ ਨਾ ਗੁਰੂ ਆਪ ਚੁਣਦਾ, ਹਨਾ, ਆਪਾਂ ਗੁਰੂ ਨੂੰ ਨਹੀਂ ਚੁਣ ਸਕਦੇ, ਗੁਰੂ ਆਪਾਂ ਨੂੰ ਚੁਣਦਾ ਵੀ ਆਪਾਂ ਮਤਲਬ ਅੰਮ੍ਰਿਤ ਛਕਣਾ ਕਿ ਨਹੀਂ ਛਕਣਾ, ਹਨਾ। ਤੇ ਮਤਲਬ ਗੁਰੂ ਨੇ ਬੜੀ ਬਖਸ਼ਿਸ਼ ਕੀਤੀ ਵੀ ਆਪਾਂ ਨੂੰ ਇਸ ਲਈ ਚੁਣਿਆ ਵੀ ਮੇਰੇ ਘਰ ਦਾ ਐਨਵਾਇਰਮੈਂਟ ਵੀ ਇਦਾਂ ਦਾ ਵੀ ਮਤਲਬ ਕਿ ਮੇਰੇ ਹਸਬੈਂਡ ਨੇ ਵੀ ਅੰਮ੍ਰਿਤ ਨਹੀਂ ਛਕਿਆ ਹੋਇਆ, ਹਨਾ। ਤੇ ਮੈਂ ਇੰਨੀ ਵਾਹਿਗੁਰੂ ਜੀ ਸੇਵਾ ਲੈਂਦੇ, ਆਪਾਂ ਕੌਣ ਆ ਬਾਣੀ ਪੜ੍ਹਨ ਵਾਲੇ? 8-8 ਘੰਟੇ ਤੁਸੀਂ ਦੇਖੋ ਬੈਠੇ ਹੀ ਰਹਿਣਾ, ਬੈਠੇ ਹੀ ਰਹਿਣਾ, ਪੜ੍ਹਦੇ ਰਹਿਣਾ, ਪਾਠ ਕਰਦੇ ਰਹਿਣਾ। ਉਹ ਮੈਨੂੰ ਕਦੇ ਕਦੇ ਮਤਲਬ ਗੁੱਸੇ ਹੋ ਕੇ ਕਹਿੰਦੇ ਸੀ, ਤੂੰ ਆਪਦੀਆਂ ਨਾ ਪੋਥੀਆਂ ਚੱਕ ਕੇ ਗੁਰੂ ਘਰ ਹੀ ਲੈ ਜਾ, ਕਹਿੰਦੇ ਸੀ, ਤੂੰ ਉੱਥੇ ਹੀ ਰਹਿਣ ਲੱਗ ਜਾ, ਕਹਿੰਦੇ। ਹਾਂ, ਕਹਿ ਤੂੰ ਆਸੇ ਪਾਸੇ ਜਦੋਂ ਕੋਈ ਲੇਡੀਜ਼ ਵੀ ਘਰੇ ਆਉਂਦੀਆਂ, ਕਹਿੰਦੀਆਂ ਵੀ ਮਤਲਬ ਕਿੱਥੇ ਆ, ਪਾਠ ਕਰੀ ਜਾਂਦੀ, ਜਦੋਂ ਕਿ ਸੁਣਦਾ ਪਾਠ ਕਰੀ ਜਾਂਦੀ ਆ।
ਤੇ ਮਤਲਬ ਇਸ ਗੱਲ ਦਾ ਚੰਗਾ ਪ੍ਰਭਾਵ ਤਾਂ ਗਿਆ ਆਸੇ ਪਾਸੇ ਵੀ ਬਹੁਤ ਪਾਠ ਕਰਦੀ ਹੈ ਹਨਾ, ਵੀ ਰੱਬ ਨਾਲ
ਕਈ ਕਹਿੰਦੇ ਪਾਗਲ ਹੋ ਗਏ ਨਾ ਵੀ ਇਹ ਤਾਂ।
ਹਾਂਜੀ ਇਹ ਇਦਾਂ ਹੀ ਘਰ ਚੋਂ ਹੀ ਬਹੁਤ ਗੱਲਾਂ ਸੁਣਨ ਨੂੰ ਮਿਲੀਆਂ, ਕਹਿੰਦੇ ਵੀ ਇਹ ਤਾਂ ਪਾਗਲ ਹੀ ਹੋਈ ਪਈ, ਕਿਸੇ ਵੇਲੇ ਬਾਬੇ ਨੂੰ ਸਾਹ ਲੈਣ ਦੇ ਦਿਆ ਕਰ ਕਹਿਣਗੇ, ਤੇ ਤੂੰ ਸਾਰਾ ਦਿਨ ਹੀ ਪਾਠ ਕਰਦੇ ਨਹੀਂ।
ਇਹ ਵੀ ਕਹਿ ਦਿੰਦੇ ਹੋਣੇ ਨਾ।
ਸ਼ਾਮ ਨੂੰ ਮੈਂ ਗੁਰੂ ਘਰ ਚਲੇ ਜਾਣਾ ਤੇ ਉੱਥੇ ਮਤਲਬ ਕਿ ਜਿਹੜੇ ਆਪਣੇ ਗੁਰੂ ਘਰ ਦੇ ਗ੍ਰੰਥੀ ਸੀਗੇ, ਉਹ ਥੋੜੇ ਹੈਂਡੀਕੈਪਟ ਸੀਗੇ, ਉਹ ਮੈਨੂੰ ਕਹਿੰਦੇ ਬੀਬਾ ਤੁਸੀਂ ਮਤਲਬ ਰਹਿਰਾਸ ਕਰ ਦਿਓ ਹਨਾ, ਨਿਤਨੇਮ ਕਰ ਦਿਓ ਹਾਂਜੀ, ਤੇ ਉਹ ਫਿਰ ਬੜੀ ਗੁਰੂ ਨੇ ਉੱਥੇ ਬਖਸ਼ਿਸ਼ ਕੀਤੀ, ਗੁਰੂ ਨੇ ਕੰਠ ਗਲਾ ਬਹੁਤ ਸੋਹਣਾ ਬਖਸ਼ਿਆ ਹਨਾ, ਤੇ ਆਵਾਜ਼ ਗੁਰੂ ਲੋਕਾਂ ਨੂੰ ਸਾਰਿਆਂ ਨੂੰ ਇੰਨਾ ਪ੍ਰਭਾਵਿਤ ਕਰਦੀ, ਬਹੁਤ ਸੰਗਤ ਗੁਰੂ ਘਰ ਆਉਣ ਲੱਗ ਗਈ।
ਮਾਈਕ ਦੇ ਵਿੱਚ।
ਸਾਰੇ ਮੈਨੂੰ ਆਪ ਇੰਨੀਆਂ ਵਡਿਆਈਆਂ ਗੁਰੂ ਨੇ ਕਰਵਾਈਆਂ, ਸਾਰੇ ਮੈਨੂੰ ਆ ਕੇ ਕਹਿੰਦੇ ਵੀ ਜਦੋਂ ਤੇਰੀ ਆਵਾਜ਼ ਸੁਣਦੇ ਆ ਨਾ ਅਸੀਂ ਤੇ ਸਾਨੂੰ ਐ ਹੁੰਦਾ ਵੀ ਅਸੀਂ ਵੀ ਛੇਤੀ ਗੁਰੂ ਘਰ ਜਾਈਏ, ਵੀ ਇਹ ਪੜ੍ਹੀ ਜਾਂਦੀ ਆ ਉਹ। ਤੇ ਫਿਰ ਮੈਨੂੰ ਸਵੇਰ ਦਾ ਵੀ ਉਹਨਾਂ ਨੂੰ ਵੀ ਲਾਹਾ ਹੋਣ ਲੱਗ ਜਾਂਦਾ, ਕਦੇ ਅੰਮ੍ਰਿਤ ਵੇਲੇ ਵੀ ਕਹਿ ਦਿੰਦੇ, ਕਿਤੇ ਜਾਣਾ ਹੁੰਦਾ ਵੀ ਆਪਣੇ ਘਰ ਦੇ ਲਵੇ ਹੀ ਗੁਰੂ ਘਰ ਆ, ਵੀ ਤੁਸੀਂ ਭਾਈ ਸਵੇਰੇ ਨਿਤਨੇਮ ਕਰਨ ਆ ਜਿਓ। ਐਂ ਕਰਕੇ ਵਾਹਿਗੁਰੂ ਜੀ ਨੇ ਬੜੀਆਂ ਜਿਹੜੀਆਂ ਵਡਿਆਈਆਂ ਦਿੱਤੀਆਂ।
ਨਹੀਂ ਤਾਂ ਗ੍ਰੰਥੀ ਸਿੰਘ ਕਿਸੇ ਪਾਸੇ ਜਾ ਹੀ ਨਹੀਂ ਸਕਦਾ।
ਹਾਂਜੀ ਹਾਂ, ਉਹਨਾਂ ਨੂੰ ਵੀ ਸੁੱਖ ਹੋ ਗਿਆ ਸੀ।
ਹਾਂ, ਪਿੰਡ ਚੋਂ ਮਤਲਬ ਕਿ ਗੁਰਦੁਆਰੇ ਜਾ ਕੇ ਪਾਠ ਕਰਨਾ ਜਾਂ ਉੱਥੇ ਸੇਵਾ ਕਰਨੀ, ਕਈ ਲੋਕ ਇਹ ਸਮਝਦੇ ਤਾਂ ਗ੍ਰੰਥੀ ਸਿੰਘ ਦਾ ਕੰਮ ਹੈ।
ਹਾਂਜੀ ਹਾਂ, ਬਿਲਕੁਲ।
ਇਹ ਸਾਡਾ ਕੰਮ ਨਹੀਂ ਹੈਗਾ ਨਾ। ਕਈ ਸੋਚਦੇ ਹੁਣ ਤੁਸੀਂ ਜਦ 10 ਜਾ ਕੇ ਗੁਰਦੁਆਰੇ ਪਾਠ ਕਰੋਗੇ, ਮਤਲਬ ਉਹ ਸੋਚਦੇ ਵੀ ਘਰੇ ਬਹਿ ਕੇ ਤਾਂ ਕਰ ਲਾ, ਉੱਥੇ ਜਾ ਕੇ ਨਹੀਂ, ਪਤਾ ਨਹੀਂ ਕਿਉਂ ਹੈ ਨਾ, ਮਤਲਬ ਇਦਾਂ ਦੀ ਕਈ ਵਾਰੀ ਮੈਂਟੈਲਿਟੀ ਹੋ ਜਾਂਦੀ ਆ।
ਹਾਂ,
ਅੱਛਾ, ਮੈਂ ਇਹ ਹੁਣ ਜਾਣਨਾ ਇਹ ਵੀ ਚਾਹੁੰਦਾ ਤੁਹਾਡੇ ਤੋਂ, ਫਿਰ ਸਕੂਲ ਦੀ ਉਦੋਂ ਲਾਈਫ ਵੀ ਤੁਹਾਡੀ ਚੱਲ ਰਹੀ ਹੋਣੀ ਪੜ੍ਹਾਉਣ ਦੀ ਹੈ ਨਾ?
ਹਾਂ ਹਾਂ।
ਤੇ ਹੁਣ ਜਦੋਂ ਇੱਕਦਮ ਕੋਈ ਪਹਿਰਾਵਾ ਹੀ ਮੰਨ ਲਓ ਚੇਂਜ ਕਰ ਲਵੇ, ਤਾਂ ਵੀ ਲੋਕਾਂ ਨੂੰ ਹੋਣ ਲੱਗਦਾ ਵੀ ਇਹਨੂੰ ਪਤਾ ਨਹੀਂ ਕੀ ਹੋ ਗਿਆ।
ਹਾਂਜੀ ਹਾਂ, ਹਾਂਜੀ ਹਾਂ, ਇਦਾਂ ਹੁੰਦਾ ਜੀ।
ਇਹ ਸਹਿਜ ਸੁਭਾਅ ਚੇਂਜ ਹੋ ਗਿਆ, ਕਿਸੇ ਨੇ ਤੁਹਾਨੂੰ ਕਿਹਾ ਸੀਗਾ ਵੀ ਨਹੀਂ ਤੁਹਾਨੂੰ ਇਹ ਆਪਣਾ ਚੇਂਜ ਕਰਨਾ ਪੈਣਾ?
ਨਹੀਂ, ਮੈਨੂੰ ਅੰਦਰੋਂ ਹੀ ਇਹ ਮੋਟੀਵੇਸ਼ਨ ਮਿਲੀ ਵੀ ਮੈਨੂੰ ਆਪਦਾ ਪਹਿਰਾਵਾ ਚੇਂਜ। ਮੈਂ ਜਦੋਂ ਅੰਮ੍ਰਿਤ ਨਹੀਂ ਛਕਿਆ ਸੀ ਉਦੋਂ ਵੀ ਮੈਂ ਦਮਾਲਾ ਬੰਨ ਬੰਨ ਦੇਖਦੀ ਹੁੰਦੀ ਸ਼ੀਸ਼ੇ ਮੂਹਰੇ ਖੜ ਕੇ ਵੀ ਮੈਂ ਕਿੱਦਾਂ ਦੀ ਲੱਗੂੰਗੀ, ਵੀ ਮੈਂ ਮਤਲਬ ਟੋਟਲੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਤਲਬ ਕਿ ਸਮਰਪਿਤ ਹੋ ਗਈ, ਵੀ ਮੈਂ ਕਹਿੰਦੀ ਸੀ ਮੈਂ ਉਹਨਾਂ ਦੇ ਰਾਹਾਂ ਤੇ ਚੱਲਣਾ ਜਿਵੇਂ ਉਹਨਾਂ ਨੇ ਕਿਹਾ ਹਨਾ। ਤੇ ਜਦੋਂ ਮੈਂ ਅੰਮ੍ਰਿਤ ਛਕ ਲਿਆ ਤੇ ਚਲੋ ਥੋੜਾ ਓਪਰਾ ਜਿਹਾ ਵੀ ਲੱਗਦਾ ਜਦੋਂ ਦਸਤਾਰ ਬੰਨ੍ਹਦੇ ਆ। ਪਹਿਲੇ ਸਾਰਿਆਂ ਨੇ, ਕਈਆਂ ਨੇ ਟੋਕਿਆ ਵੀ ਤੂੰ ਨਾ ਬੰਨਿਆ ਕਰ ਹਨਾ, ਤੇ ਵੀ ਵਧੀਆ ਨਹੀਂ ਲੱਗਦਾ, ਤੂੰ ਕਿਉਂ ਵਾਲ ਮਤਲਬ ਕਿ ਐਦਾਂ ਪਹਿਰਾਵਾ ਬਣਾ ਲਿਆ। ਪਰ ਮਤਲਬ ਲੋਕਾਂ ਨਾਲ ਆਪਾਂ, ਮੈਂ ਕਹਿੰਦੀ ਸੀ ਮੈਂ ਉਹਦੇ ਗੁਰੂ ਨੂੰ ਵਧੀਆ ਲੱਗਣੀ ਚਾਹੀਦੀ ਹੈ, ਲੋਕਾਂ ਨੂੰ ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ ਵੀ ਮੈਂ ਤੁਹਾਨੂੰ ਵਧੀਆ ਲੱਗਦੀ ਹਾਂ ਕਿ ਨਹੀਂ। ਫਿਰ ਮੈਂ ਸਕੂਲ ਦੇ ਵਿੱਚ ਵੀ ਦਸਤਾਰ ਬੰਨ੍ਹ ਕੇ ਮਤਲਬ ਜਾਣ ਲੱਗ ਗਈ, ਜਿੱਦਾਂ ਦੀ ਵੀ ਆਉਂਦੀ ਸੀ ਥੋੜੀ ਬਹੁਤੀ, ਤਾਂ ਹੌਲੀ ਹੌਲੀ ਪ੍ਰੈਕਟਿਸ ਨਾਲ ਚਲੋ ਵਧੀਆ ਹੋ ਗਈ। ਜਦੋਂ ਕਿਤੇ ਕੈਂਪ ਵਗੈਰਾ ਸਾਡੇ ਲੱਗਦੇ ਨੇ ਹਨਾ ਟੀਚਰਸ ਦੇ, ਉੱਥੇ ਜਿਹੜੇ ਪੁਰਾਣੇ ਸਟਾਫ ਮੈਂਬਰ ਮਿਲਦੇ, ਮੇਰੀ ਬਦਲੀ ਹੋ ਗਈ, ਮੈਂ ਕਿਸੇ ਹੋਰ ਸਕੂਲ 'ਚ ਚਲੀ ਗਈ।
ਹਾਂਜੀ ਹਾਂਜੀ ਹਾਂਜੀ,
ਜਦੋਂ ਉਹਨਾਂ ਨੇ ਮੈਨੂੰ ਦੇਖਿਆ ਤੇ ਉਹ ਚੁੰਬੜ ਗਏ ਮੈਨੂੰ, ਐ ਜੱਫੀ ਪਾ ਲਈ। ਹਾਂ, ਕਹਿੰਦੇ ਸਰਬਜੀਤ ਤੂੰ ਇੰਨੀ ਚੇਂਜ ਹੋ ਗਈ, ਇੰਨਾ ਕਿਵੇਂ ਬਦਲ ਗਈ। ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀਗਾ। ਤੇ ਹਾਂ, ਉਹ ਨਾ ਮਤਲਬ ਕਿ ਬਾਹਲੀ ਨਿੰਦਿਆ ਚੁਗਲੀ ਤੋਂ ਦੂਰ ਰਹਿੰਦੇ ਸੀਗੇ, ਤੇ ਉਹ ਇਕੱਲੇ ਹੀ ਮਤਲਬ ਰੋਟੀ ਖਾਣੀ ਜਦੋਂ, ਉਦੋਂ ਇਕੱਲਿਆਂ ਨੇ ਬੈਠ ਕੇ ਖਾ ਲੈਣੀ ਤੇ ਅਖਬਾਰ ਪੜ੍ਹ ਲੈਣਾ ਵਿਹਲੇ ਟਾਈਮ 'ਚ, ਜਦੋਂ ਉਹਦੀ ਕਲਾਸ ਜਲਦੀ ਚਲੀ ਜਾਂਦੀ। ਮੈਂ ਸੋਚਦੀ ਹੁੰਦੀ ਵੀ ਮੈਡਮ ਦਾ ਜੀ ਨਹੀਂ ਕਰਦਾ ਗੱਲਾਂ ਕਰਨ ਨੂੰ, ਇਸ ਤਾਂ ਇੰਨੀਆਂ ਗੱਲਾਂ ਕਰਦੇ ਆ। ਬਟ ਮੈਨੂੰ ਸਮਝ ਆਈ ਬਾਅਦ 'ਚ ਵੀ ਉਹ ਕਿਉਂ ਦੂਰ ਰਹਿੰਦੇ ਸੀਗੇ। ਜਿੰਨੇ ਅਸੀਂ ਮਤਲਬ ਲੋਕਾਂ 'ਚ ਵਿਚਰਦੇ, ਸਾਡੇ ਵਿਚਾਰ ਵੱਧ ਜਾਂਦੇ ਨੇ। ਜਦੋਂ ਸਾਡੇ ਵਿਚਾਰ ਵੱਧ ਜਾਂਦੇ ਨੇ, ਸਾਡਾ ਸਹਿਜ ਖਤਮ ਹੋ ਜਾਂਦਾ।
ਤੇ ਇਸ ਕਰਕੇ ਉਹ ਥੋੜਾ ਦੂਰ ਦੂਰ ਰਹਿੰਦੇ ਸੀ ਵੀ ਇਹ ਤਾਂ ਗੱਲਾਂ ਕਰਦੀਆਂ, ਚੁਗਲੀਆਂ ਕਰਦੀਆਂ ਨੇ, ਹਨਾ। ਤੇ ਬਾਅਦ ਚ ਜਦੋਂ ਮੈਨੂੰ ਮਿਲੇ, ਇੰਨੇ ਜ਼ਿਆਦਾ ਖੁਸ਼ ਹੋਏ, ਉਹਨਾਂ ਨੇ ਮੇਰਾ ਹੱਥ ਫੜੀ ਰੱਖਿਆ ਸਾਰਾ ਦਿਨ। ਹਾਂ, ਕਹਿੰਦੇ ਸਰਬਜੀਤ, ਮੈਂ ਤੈਨੂੰ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹਾਂ ਤੈਨੂੰ ਦੇਖ ਕੇ। ਕਹਿੰਦੇ ਵੀ ਇੱਕ ਇੰਨੀ ਜਿਹੜੀ ਚੰਚਲ ਕੁੜੀ ਸੀ ਉਹ ਵੀ ਬਦਲ ਸਕਦੀ ਹੈ। ਕਹਿੰਦੇ ਵੀ ਤੇਰੇ ਤੇ ਇਹ ਕਿਰਪਾ ਕਿਵੇਂ ਹੋਈ? ਮੈਨੂੰ ਘੰਟਾ ਬਿਠਾਇਆ ਉਹਨਾਂ ਨੇ ਕੋਲੇ, ਕਹਿੰਦੇ ਦੱਸ ਕਿਵੇਂ ਕਿਰਪਾ ਹੋਈ। ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਮੈਂ ਜੁੜੀ ਸੀ ਪਰਮਾਤਮਾ ਨਾਲ ਤੇ ਦਿਲੋਂ ਪਿਆਰ ਜਿਹੜਾ ਹੋ ਗਿਆ ਸਤਿਗੁਰ ਨਾਲ, ਤਾਂ ਫਿਰ ਇਸ ਆਪਾਂ ਪਹਿਰਾਵੇ ਦੇ ਵਿੱਚ ਆ ਗਏ। ਬਹੁਤ ਸਤਿਕਾਰ ਦਿੰਦੇ ਨੇ ਲੋਕ ਐਦਾਂ ਦੇਖ ਕੇ ਆਪਣੇ ਪਹਿਰਾਵੇ ਨੂੰ।
ਤੁਹਾਨੂੰ ਆਪਣੇ ਆਪ 'ਚ ਹਨਾ ਅੰਦਰੋਂ ਕੀ ਮਤਲਬ ਕਿ ਹੋਇਆ ਵੀ ਇਹ ਚੇਂਜ ਹੋ ਗਿਆ? ਇੱਕ ਤਾਂ ਹੁੰਦਾ ਵੀ ਚਲੋ ਬਾਹਰਲੀ ਸਾਰੀ ਚੀਜ਼ ਨਾ ਹੋ ਗਈ, ਅੰਦਰੋਂ ਬਦਲਾਅ ਜਿਹੜਾ ਹੁੰਦਾ, ਜਿਵੇਂ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਨਾ ਕਿ ਗੁੱਸਾ ਜਿਹੜਾ ਘਟ ਗਿਆ, ਸਹਿਜ ਆ ਗਿਆ ਨਾ, ਤੇ ਬਹੁਤ ਸਾਰੇ ਬਾਣੀ ਜਿਹੜੀ ਬਦਲਾਵ ਕਰਦੀ ਹੈ ਸਾਡੇ ਥਾਟਸ, ਵਿਚਾਰਾਂ, ਸਾਰਿਆਂ ਦੀ ਚੀਜ਼ਾਂ ਦੀ ਕਰਦੀ ਹੈ ਨਾ, ਉਹ ਸਾਨੂੰ ਦੱਸੋ।
ਬਾਣੀ ਦੇਖੋ, ਜਦੋਂ ਆਪਾਂ ਪੜ੍ਹਦੇ ਹਾਂ ਹਨਾ, ਤੇ ਜੇ ਆਪਾਂ ਬਾਣੀ ਨੂੰ ਵਿਚਾਰ ਕੇ ਪੜ੍ਹਦੇ ਹਾਂ ਤੇ ਬਾਣੀ ਪੜ੍ਹੀ ਸਾਡਾ ਮਤਲਬ ਕਿਤੇ ਨਾ ਕਿਤੇ ਸਾਨੂੰ ਸਾਰੀਆਂ ਗੱਲਾਂ ਜਿਹੜੀਆਂ ਸਾਡੇ ਅੰਦਰ ਚਲੀਆਂ ਜਾਂਦੀਆਂ ਗੁਰਬਾਣੀ ਦੇ ਰਾਹੀਂ। ਤੇ ਜਿੰਨਾ ਸਤਿਗੁਰ ਸੋਹਣਾ, ਜਿੰਨਾ ਸਤਿਗੁਰ ਦੇ ਗੁਣ ਨੇ, ਕਿਤੇ ਨਾ ਕਿਤੇ ਸਾਡੇ ਵਿੱਚ ਉਹ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਮੈਂ ਕਹਿਣੀ, ਮੈਨੂੰ ਪਹਿਲਾਂ ਬਹੁਤ ਕ੍ਰੋਧ ਆਉਂਦਾ ਸੀਗਾ, ਮਤਲਬ ਹਰੇਕ ਗੱਲ ਤੇ ਭੜਕ ਜਾਣਾ, ਪਰ ਹੁਣ ਮੈਨੂੰ ਕੰਟਰੋਲ, ਮਤਲਬ ਕੰਟਰੋਲ ਦੇ ਵਿੱਚ ਆ ਹਨਾ। ਜਦੋਂ ਜਿਹੜਾ ਸਾਡਾ ਮਨ ਆ ਨਾ, ਪਹਿਲਾਂ ਮਤਲਬ ਕਿ ਵਸ ਜੇ ਮਨ ਦੇ ਅਸੀਂ ਵਸ ਵਿੱਚ ਹੁੰਨੇ ਆ, ਜਦੋਂ ਅਸੀਂ ਬਾਣੀ ਪੜ੍ਹਨ ਲੱਗ ਜਾਂਦੇ ਆ ਫਿਰ ਸਾਨੂੰ ਆਪਦੇ ਇੰਦਰੀਆਂ ਤੇ ਕੰਟਰੋਲ ਕਰਨਾ ਆ ਜਾਂਦਾ, ਸਾਡੀਆਂ ਅੱਖਾਂ ਨੂੰ ਮਤਲਬ ਕਿ ਦੇਖਣਾ ਆ ਜਾਂਦਾ, ਚੱਜ ਅਚਾਰ ਆ ਜਾਂਦਾ, ਸਾਡੇ ਪਹਿਰਾਵੇ ਦੇ ਵਿੱਚ ਚੇਂਜ ਆ ਜਾਂਦੀ ਹੈ, ਸਾਡੇ ਵਿਵਹਾਰ ਦੇ ਵਿੱਚ ਚੇਂਜ ਆ ਜਾਂਦੀ ਹੈ। ਬੰਦੇ ਨੂੰ ਮਤਲਬ ਸਾਹਮਣੇ ਵਾਲੇ ਨੂੰ ਪਤਾ ਲੱਗ ਜਾਣਾ ਚਾਹੀਦਾ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਵੀ ਵਾਕਿਆ ਹੀ ਬੰਦਾ ਗੁਰਬਾਣੀ ਪੜ੍ਹਦਾ, ਉਹਦੇ ਬੋਲਣ ਚੱਲਣ ਤੋਂ, ਉਹਦੇ ਰਹਿਣ ਸਹਿਣ ਤੋਂ ਹਨਾ। ਤੇ ਮਤਲਬ ਜਦੋਂ ਬੰਦਾ ਗੁਰਬਾਣੀ ਵਾਲਾ ਹੁੰਦਾ, ਉਹ ਨਿਮਰਤਾ ਦੇ ਵਿੱਚ ਗੱਲ ਕਰਦਾ। ਕਈ ਲੋਕਾਂ ਨੂੰ ਤੁਸੀਂ ਦੇਖਿਆ ਹੋਣਾ ਵੀ ਬਾਣੇ ਵੀ ਪਾਏ ਨੇ, ਗਾਤਰੇ ਪਾਏ ਨੇ, ਪਰ ਉਹਨਾਂ ਦੇ ਬੋਲਾਂ ਦੇ ਵਿੱਚ ਮਿਠਾਸ ਹੀ ਨਹੀਂ ਹੁੰਦੀ। ਫਿਰ ਇਹਦਾ ਮਤਲਬ ਉਹ ਕਿਤੇ ਨਾ ਕਿਤੇ ਉੱਤੋਂ ਉੱਤੋਂ ਹੀ ਜੁੜੇ ਹੋਏ ਨੇ।